ਜਿਹੜਾ ਕਰਾਮਾਤ ਸ਼ਬਦ ਹੈ ਉਹ ਫਾਰਸੀ ਅਰਬੀ ਦਾ ਸ਼ਬਦ ਹੈ, ਉਸ ਦਾ ਅਰਥ ਹੈ ਕਿਰਪਾ ਹੋਣੀ।
ਹਾਂਜੀ
ਜਿਹੜਾ ਅਥਰਵੇਦ ਹੈ ਉਹ ਕੀ ਹੈ? ਤਾਂਤਰਿਕ ਵਿੱਦਿਆ ਦਾ ਇੱਕ ਮੂਲ ਹੈ।
ਜੀ।
ਉਹਦੇ ਵਿੱਚ ਭਰਮ ਪੈਦਾ ਕਰਨੇ, ਧੋਖੇ ਕਰਨੇ, ਠੱਗੀਆਂ, ਚੋਰੀਆਂ, ਲੁਟੇਰੀਆਂ, ਇਹ ਜਿਹੜੇ ਬੰਦੇ ਕੁਦਰਤ ਦੇ ਨਾਲ ਜੁੜੇ ਹੋਏ ਨੇ, ਕੁਦਰਤ ਨੂੰ ਖੋਜਦੇ ਨੇ, ਕੁਦਰਤ ਨੂੰ ਦੇਖਦੇ ਨੇ, ਕੁਦਰਤ ਕਵਨ ਕਹਾ ਵਿਚਾਰ ਬਾਬੇ ਨਾਨਕ ਜੀ ਨੇ ਕਿਹਾ ਵੀ ਉਹ ਇਸ ਗੱਲਾਂ ਤੇ ਬਿਲਕੁਲ ਵੀ ਯਕੀਨ ਨਹੀਂ ਕਰਦੇ।
ਹਾਂਜੀ ਹਾਂਜੀ ਜੀ।
ਉਹਨਾਂ ਨੂੰ ਇੱਕ ਕਿਸਮ ਦੇ ਚਮਤਕਾਰੀ ਬਣਾ ਕੇ ਪੇਸ਼ ਕਰਤਾ।
ਜੀ।
ਇਹੋ ਹੀ ਹਾਲ ਸਾਡੇ ਸਿੱਖਾਂ ਨੇ ਕੀਤਾ।
ਹੂੰ
ਗੁਰੂਆਂ ਤੋਂ ਬਾਅਦ ਦੇ ਵਿੱਚ ਜਿੰਨੇ ਵੀ ਲੇਖਕ ਹੋਏ ਨੇ, ਸਾਰਿਆਂ ਨੇ ਗੁਰੂਆਂ ਨੂੰ ਚਮਕਾਉਣ ਦੀ ਖਾਤਰ ਇਹੋ ਜਿਹੀਆਂ ਚੀਜ਼ਾਂ ਉਹਨਾਂ ਨੇ ਲਿਖਤੀਆਂ।
ਹਾਂਜੀ
ਸਾਰੇ ਗੁਰੂ ਗ੍ਰੰਥ ਸਾਹਿਬ ਜੀ 'ਚ ਤੁਹਾਨੂੰ ਦੱਸਿਆ ਵੀ ਦੋ ਵਾਰੀ ਚਮਤਕਾਰ ਦਾ ਨਾਮ ਆਇਆ, ਉਹ ਵੀ ਪਰਮਾਤਮਾ ਦੇ ਉਸ ਤੇ ਕੁਦਰਤ ਦੇ ਕਰਿਸ਼ਮਿਆਂ ਤੇ ਆਇਆ ਵੀ ਭਾਈ ਇਹ ਚਮਤਕਾਰ ਨੇ, ਹੋਰ ਕੋਈ ਚਮਤਕਾਰ ਨਹੀਂ।
ਹੂੰ ਹੂੰ। ਸਤਿ ਸ੍ਰੀ ਅਕਾਲ ਦੋਸਤੋ, ਮੈਂ Dharma Haryau ਤੇ ਤੁਸੀਂ ਵੇਖ ਰਹੇ ਹੋ Rang Punjab De YouTube channel. ਸੋ ਦੋਸਤੋ, ਅੱਜ ਆਪਾਂ ਗੱਲਬਾਤ ਕਰਾਂਗੇ ਚਮਤਕਾਰ ਅਤੇ ਕਰਾਮਾਤ ਦੇ ਬਾਰੇ ਤੇ ਸਾਡੇ ਨਾਲ ਹੋਣਗੇ ਗਿਆਨੀ ਅਮਰੀਕ ਸਿੰਘ ਜੀ ਨੰਗਲਾ, ਜਿਨ੍ਹਾਂ ਦੀ ਕਾਫੀ ਖੋਜ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਗੁਰੂਆਂ ਦੀ ਬਾਣੀ ਤੇ। ਤੇ ਆਓ ਫਿਰ ਆਪਾਂ ਕਰਦੇ ਹਾਂ ਸ਼ੁਰੂਆਤ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨਵਾਦ ਧਰਮਾ ਜੀ ਆਪ ਜੀ ਦਾ ਤੇ Rang Punjab De ਚੈਨਲ ਦਾ, ਜਿਨ੍ਹਾਂ ਨੇ ਇੱਥੇ ਗਰੀਬ ਕੋਲੇ ਦਰਸ਼ਨ ਦਿੱਤੇ।
ਜੀ।
ਸੋ ਆਪ ਜੀ ਦਾ ਧੰਨਵਾਦ ਤੇ ਸਮੂਹ ਸੰਗਤ ਦਾ ਜੋ ਸਰਵਣ ਕਰੇਗੀ ਉਸ ਦਾ ਬਹੁਤ ਬਹੁਤ ਧੰਨਵਾਦ ਜੀ।
ਜੀ। ਸੋ ਧੰਨਵਾਦ ਤਾਂ ਤੁਹਾਡਾ ਜਿਨ੍ਹਾਂ ਨੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢਿਆ, ਕਿਉਂਕਿ ਅੱਜ ਜਿਹੜਾ ਵਿਸ਼ਾ ਵੀ ਬਹੁਤ ਅਹਿਮ ਹੈ, ਕਾਫੀ ਜਿਹੜਾ ਰੌਲਾ ਇਹ ਅੱਜ ਨਹੀਂ ਪੈਂਦਾ, ਪਹਿਲਾਂ ਵੀ ਦਿਨ ਰਾਤ ਹੀ ਪੈਂਦਾ ਜੀ।
ਹਾਂਜੀ
ਚਮਤਕਾਰ ਅਤੇ ਕਰਾਮਾਤ ਸਾਡੇ ਗੁਰੂ ਸਾਹਿਬਾਨਾਂ ਦੀ ਗੁਰਬਾਣੀ ਦੇ ਮੁਤਾਬਕ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮੁਤਾਬਕ ਕਰਾਮਾਤ ਜਾਂ ਚਮਤਕਾਰ ਇਹ ਕੀ ਹੈ ਜੀ?
ਜੀ। ਚਮਤਕਾਰ ਤੇ ਕਰਾਮਾਤ ਦੋਨੇ ਇੱਕ ਅਰਥੇ ਸ਼ਬਦ ਨੇ।
ਹਾਂਜੀ
ਇਹ ਕੀ ਹੁੰਦਾ ਹੈ ਕਿ ਕਈ ਸ਼ਬਦ ਐਸੇ ਨੇ ਜਿਹੜੇ ਅਰਥਾਂ ਦੇ ਬਿਲਕੁਲ ਨਜ਼ਦੀਕ ਹੁੰਦੇ ਨੇ।
ਜੀ।
ਸ਼ਬਦ ਦੇ ਕਈ ਰੂਪ ਨੇ।
ਹਾਂਜੀ
ਇੱਕ ਕਾਰਕ ਸ਼ਬਦ ਹੁੰਦਾ ਹੈ, ਨਾਮ ਦਾ ਸ਼ਬਦ ਹੁੰਦਾ ਹੈ, ਤੇ ਇੱਕ ਸ਼ਬਦ ਹੈ ਅਲੰਕਾਰਮਈ ਸ਼ਬਦ।
ਹਾਂਜੀ ਜੀ।
ਜਿਹੜਾ ਅਲੰਕਾਰਮਈ ਸ਼ਬਦ ਹੈ ਉਹ ਬਿਲਕੁਲ ਅਰਥਾਂ ਦੇ ਨਜ਼ਦੀਕ ਹੁੰਦਾ, ਜਿਹਦੇ ਨਾਲ ਸਾਡੇ ਅੰਦਰ ਬਹੁਤ ਭਰਮ ਪੈਦਾ ਹੋ ਜਾਂਦੇ ਨੇ।
ਜੀ।
ਇਹ ਬੋਲਣ ਤੇ ਲਿਖਣ ਦੀ ਇੱਕ ਕਲਾ ਹੈ।
ਜੀ।
ਉਹੀ ਸ਼ਬਦ ਅਸੀਂ ਕਿਸੇ ਦੀ ਸਦ ਭਾਵਨਾ ਵਾਸਤੇ ਵਰਤ ਸਕਦੇ ਹਾਂ ਤੇ ਉਹੀ ਸ਼ਬਦ ਨੂੰ ਅਸੀਂ ਮੰਦ ਭਾਵਨਾ ਵਾਸਤੇ ਵੀ ਵਰਤ ਸਕਦੇ ਹਾਂ।
ਜੀ।
ਜਿਸ ਤਰ੍ਹਾਂ ਕਿ ਕਰਾਮਾਤ ਹੈ ਤੇ ਚਮਤਕਾਰ ਹੈ।
ਹਾਂਜੀ ਜੀ।
ਜਿਹੜਾ ਕਰਾਮਾਤ ਸ਼ਬਦ ਹੈ ਉਹ ਫਾਰਸੀ ਅਰਬੀ ਦਾ ਸ਼ਬਦ ਹੈ, ਉਸ ਦਾ ਅਰਥ ਹੈ ਕਿਰਪਾ ਹੋਣੀ।
ਹਾਂਜੀ ਜੀ।
ਤੇ ਜਿਹੜਾ ਇੱਧਰ ਚਮਤਕਾਰ ਹੈ ਇਹ ਦੂਸਰੀ ਭਾਵਨਾ ਦੇ ਵਿੱਚ ਚਲਾ ਜਾਂਦਾ ਹੈ। ਇਹ ਇੱਕ ਕਿਸਮ ਦੀ ਪਰਮਾਤਮਾ ਦੀ ਨਿੰਦਿਆ ਕਰਨ ਦੇ ਵਰਤੋਂ ਦੇ ਵਿੱਚ ਲਿਆਂਦਾ ਜਾਂਦਾ ਹੈ।
ਜੀ।
ਜਿਹੜੀ ਚਮਤਕਾਰ, ਜਿਹੜੀ ਚਮਤਕਾਰ ਬੰਦਾ ਕਰਦਾ ਉਹ ਚਮਤਕਾਰ ਨਹੀਂ ਹੁੰਦੀ, ਉਹ ਤਾਂ ਇੱਕ ਭਾਸ਼ਾ ਬੋਲਣ ਦੇ ਵਿੱਚ ਜਿਹੜੀ ਆਪਾਂ ਨੂੰ ਉਹ ਕਲਾ ਸਿਖਾਉਂਦੀ ਹੈ, ਹੋਰ ਇਹ ਤੋਂ ਵੱਧ ਉਹਦਾ ਕੋਈ ਅਰਥ ਨਹੀਂ ਹੁੰਦਾ।
ਚਮਤਕਾਰ ਜੀ। ਜੀ ਜੀ। ਜੀ।
ਜਿਹੜਾ ਚਮਤਕਾਰ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦੋ ਵਾਰੀ ਉਸ ਦੀ ਵਿਆਖਿਆ ਆਈ ਹੈ।
ਜੀ।
ਦਾਮਨੀ ਚਮਤਕਾਰ ਵਰਤਾਰਾ ਤਿਉ ਜਗਤ ਖੇਹ, ਵੀ ਜਿਵੇਂ ਬਿਜਲੀ ਲਿਸ਼ਕਦੀ ਹੈ, ਇਹ ਜਗਤ ਦਾ ਵਰਤਾਰਾ ਉਸ ਤਰ੍ਹਾਂ ਦਾ ਚਮਤਕਾਰ ਹੈ।
ਜੀ। ਹਾਂਜੀ। ਜੀ।
ਤੇ ਦੂਸਰਾ ਆਉਂਦਾ ਚਮਤਕਾਰ ਪ੍ਰਗਾਸ ਦਹਿ ਦਿਸ ਤਹਿ ਏਕ ਹੀ ਦਿਸਟਾਇਆ, ਵੀ ਚਮਤਕਾਰ ਉਹ ਦਸਾਂ ਦਿਸ਼ਾਵਾਂ ਦੇ ਵਿੱਚ ਜਿਹੜਾ ਤੂੰ ਸਭ ਨੂੰ ਇੱਕੋ ਜਿਹੀ ਦਿਖਾ ਰਿਹਾ ਹੈ, ਸਾਰਾ ਕੁਛ ਇੱਕੋ ਜਿਹਾ ਵਰਤਾਰਾ ਵਰਤ ਰਿਹਾ, ਉਹ ਚਮਤਕਾਰ ਤੇਰਾ ਹੈ।
ਜੀ। ਜੀ। ਹਾਂਜੀ। ਜੀ।
ਤੇ ਦਹਿ ਦਿਸ ਦਾ ਭਾਵ ਹੈ ਜਿਹੜਾ ਉਹ ਇਹ ਹੈ ਵੀ ਦਿਸ਼ਾਵਾਂ ਆਪਾਂ ਚਾਰ ਕਹਿ ਦਿੰਦੇ ਹਾਂ, ਲੇਕਿਨ ਗੁਰੂਆਂ ਨੇ 10 ਦਿਸ਼ਾਵਾਂ ਕਥੀਆਂ ਹੋਈਆਂ ਨੇ।
ਜੀ।
ਉਹ 10 ਦਿਸ਼ਾਵਾਂ ਇਹ ਨੇ ਜਿੱਥੇ ਚਾਰੇ ਦਿਸ਼ਾਵਾਂ ਆਪਸ 'ਚ ਮਿਲਦੀਆਂ ਨੇ, ਕੁਛ ਏਰੀਆ ਉਹ 4 ਤੇ 4 8 ਹੋ ਗਏ, ਅਸਮਾਨ ਉੱਪਰਲੀ ਦਿਸ਼ਾ ਤੇ ਹੇਠਲੀ ਦਿਸ਼ਾ, ਇਹ 10 ਦਿਸ਼ਾਵਾਂ ਹੋ ਗਈਆਂ।
ਹੂੰ। ਜੀ। ਜੀ। ਜੀ।
ਇਹਨੂੰ ਆਪਾਂ ਕੁਦਰਤ ਨੂੰ ਜਿੱਧਰੋਂ ਮਰਜ਼ੀ ਦੇਖ ਲਈਏ ਦਸਾਂ ਦਿਸ਼ਾਵਾਂ ਦੇ ਵਿੱਚ, ਉਹ ਆਪਾਂ ਨੂੰ ਸਮਾਨ ਰੂਪ ਦੇ ਵਿੱਚ ਦਿਸਦੀ ਹੈ।
ਜੀ।
ਲੇਕਿਨ ਹੁਣ ਇਸ ਨੂੰ ਕੀ ਕੀਤਾ ਹੋਇਆ ਕਿ ਇਹ ਜਿਹੜਾ ਚਮਤਕਾਰ ਹੈ ਇਹ ਅਥਰਵੇਦ ਦੇ ਵਿੱਚੋਂ ਆਇਆ ਹੈ।
ਹਾਂਜੀ। ਜੀ।
ਜਿਹੜਾ ਅਥਰਵੇਦ ਹੈ ਉਹ ਕੀ ਹੈ, ਤਾਂਤਰਿਕ ਵਿੱਦਿਆ ਦਾ ਇੱਕ ਮੂਲ ਹੈ।
ਜੀ।
ਉਹਦੇ ਵਿੱਚ ਭਰਮ ਪੈਦਾ ਕਰਨੇ, ਧੋਖੇ ਕਰਨੇ, ਠੱਗੀਆਂ, ਚੋਰੀਆਂ, ਲੁਟੇਰੀਆਂ, ਇਹੋ ਜਿਹੀਆਂ ਚੀਜ਼ਾਂ ਦੇ ਗੁਣ ਦੱਸੇ, ਉਹਨਾਂ ਦੀਆਂ ਇੱਕ ਕਿਸਮ ਦੀਆਂ ਵਿਧੀਆਂ ਦੱਸੀਆਂ ਹੋਈਆਂ ਨੇ ਵੀ ਇਹ ਕਿਸ ਤਰ੍ਹਾਂ ਹੁੰਦੇ ਨੇ।
ਹਾਂਜੀ। ਹਾਂਜੀ।
ਉਹ ਵਿਧੀਆਂ ਹੁਣ ਲੋਕਾਂ ਨੇ ਅਪਣਾਉਣੀਆਂ ਸ਼ੁਰੂ ਕੀਤੀਆਂ ਹੋਈਆਂ ਨੇ।
ਜੀ।
ਧਾਰਮਿਕ ਸਥਾਨਾਂ ਤੇ ਬੈਠ ਕੇ ਕਰਦੇ ਨੇ ਜਾਂ ਕਿਤੇ ਆਪਣੇ ਡੇਰੇ ਬਣਾ ਲਏ ਉੱਥੇ ਬੈਠ ਕੇ ਕਰਦੇ ਨੇ।
ਹਾਂਜੀ। ਹਾਂਜੀ।
ਮੈਂ ਤਾਂ ਇਸ ਨੂੰ ਚਮਤਕਾਰ ਨਹੀਂ ਕਹਿੰਦਾ, ਇਸ ਨੂੰ ਚਮਕਦਾਰ ਕਹਿੰਦਾ ਵੀ ਇਹ ਚਮਕਦਾਰ ਬਣਦੇ ਨੇ।
ਜੀ।
ਚਮਕਦਾਰੀ ਪੈਦਾ ਕਰਕੇ ਉਹ ਜਿਵੇਂ ਫਿਰ ਪਤੰਗੇ ਮੋਮਬੱਤੀਆਂ ਜਲਣ ਤੇ ਆਉਣ ਲੱਗ ਜਾਂਦੇ ਨੇ, ਲੋਕੀ ਇਹਨਾਂ ਕੋਲੇ ਆਉਣ ਲੱਗ ਜਾਂਦੇ ਨੇ, ਉਹ ਇਹਨਾਂ ਨੂੰ ਭਰਮਾਂ 'ਚ ਪਾ ਕੇ ਆਪਦਾ ਖੂਬ ਲੁੱਟ ਕਰਦੇ ਨੇ।
ਹਾਂਜੀ। ਜੀ।
ਇਦੋਂ ਬਾਅਦ ਚਮਤਕਾਰ ਦਾ ਹੋਰ ਕੋਈ ਮਤਲਬ ਹੀ ਨਹੀਂ। ਤੇ ਇਹ ਚਮਤਕਾਰ ਕੁਦਰਤ ਦੇ ਉਲਟ ਹੈ ਬਿਲਕੁਲ।
ਬਸ ਸਿਰਫ ਲੁੱਟ ਹੈ ਚਮਤਕਾਰ ਜੀ।
ਇਸ ਨੂੰ ਤਾਂ ਵਿਗਿਆਨ ਨੇ ਤਾਂ ਬਿਲਕੁਲ ਹੀ ਰਿਜੈਕਟ ਕੀਤਾ ਹੋਇਆ।
ਹਾਂਜੀ।
ਔਰ ਪ੍ਰਕਿਰਤਿਕ ਤੌਰ ਤੇ ਜਿਹੜੇ ਬੰਦੇ ਕੁਦਰਤ ਦੇ ਨਾਲ ਜੁੜੇ ਹੋਏ ਨੇ, ਕੁਦਰਤ ਨੂੰ ਖੋਜਦੇ ਨੇ, ਕੁਦਰਤ ਨੂੰ ਦੇਖਦੇ ਨੇ, ਕੁਦਰਤ ਕਵਨ ਕਹਾ ਵਿਚਾਰ ਬਾਬੇ ਨਾਨਕ ਜੀ ਨੇ ਕਿਹਾ ਵੀ ਉਹ ਇਸ ਗੱਲਾਂ ਤੇ ਬਿਲਕੁਲ ਵੀ ਯਕੀਨ ਨਹੀਂ ਕਰਦੇ।
ਹਾਂਜੀ। ਹਾਂਜੀ। ਜੀ।
ਇਹ ਸਿਰਫ ਇੱਕ ਲੁੱਟਣ ਦਾ ਢੰਗ ਬਣਿਆ ਹੋਇਆ ਹੈ, ਇਦੋਂ ਵੱਧ ਹੋਰ ਕੋਈ ਕਰਾਮਾਤ ਨਹੀਂ ਤੇ ਕੋਈ ਚਮਤਕਾਰ ਨਹੀਂ ਦਿਖਾ ਸਕਦਾ।
ਜੀ।
ਜਿਸ ਤਰ੍ਹਾਂ ਹੁਣ ਬਾਬਾ ਨਾਨਕ ਕਹਿੰਦਾ ਵੀ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ, ਹਾਂਜੀ, ਜਿੰਨੀ ਨਾਮ ਧਿਆਇਆ ਗਏ ਮੁਸ਼ੱਕਤ ਘਾਲ।
ਹਾਂਜੀ। ਹਾਂਜੀ।
ਮੁਸ਼ੱਕਤ ਦੀ ਘਾਲਣਾ ਕਰਕੇ, ਮਿਹਨਤ ਕਰਕੇ ਉਹਦੇ ਨਾਲ ਜਿਹੜਿਆਂ ਨੇ ਆਪਦਾ ਚੀਜ਼ਾਂ ਪੈਦਾ ਕਰ ਲਈਆਂ ਉਹ ਚਮਕਦੀਆਂ ਨੇ, ਉਹ ਚਮਤਕਾਰ ਹੈ।
ਜੀ।
ਉੱਜਲ ਉੱਜਲ ਹੁੰਦੇ ਨੇ ਉਹ, ਉੱਜਲਤਾ ਹੁੰਦੀ ਹੈ।
ਹੂੰ। ਹਾਂਜੀ।
ਜਿਸ ਤਰ੍ਹਾਂ ਹੁਣ ਭਾਈ ਗੁਰਦਾਸ ਜੀ ਵੀ ਕਹਿੰਦੇ ਨੇ, ਕਉ ਨਾ ਹੋਵਣ ਬੱਗੇ,
ਹਾਂਜੀ।
ਹਾਂਜੀ, ਜਿਉਂ ਕਾਲੇ ਧੌਲੇ ਸਿਰ ਆਏ, ਵੀ ਜਿਵੇਂ ਕਾਲੇ ਸਾਡੇ ਵਾਲ ਧੌਲੇ ਬਣ ਜਾਂਦੇ ਨੇ, ਚਿੱਟੇ ਹੋ ਜਾਂਦੇ ਨੇ, ਕੌਂ ਕਦੇ ਚਿੱਟੇ ਨਹੀਂ ਹੁੰਦੇ।
ਹੂੰ ਜੀ।
ਇਹ ਕੋਈ ਕਰਾਮਾਤ ਨਹੀਂ ਵਰਤਾ ਸਕਦਾ ਵੀ ਕੌਵਾਂ ਨੂੰ ਫੜ ਕੇ ਉਹਨਾਂ ਨੂੰ ਚਿੱਟੇ ਕਰਦੇ ਜਾਂ ਸਾਡੇ ਧੌਲਿਆਂ ਨੂੰ ਮੁੜ ਕੇ ਕਾਲੇ ਕਰਦੇ, ਕੋਈ ਕਰਕੇ ਦਿਖਾਵੇ ਤਾਂ ਇਹਨਾਂ ਚੀਜ਼ਾਂ ਨੂੰ।
ਜੀ। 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 ਹੂੰ
ਇਹ ਸਾਰੇ ਇੱਕ ਕਿਸਮ ਦੀ ਕਲਾ ਲੋਕਾਂ ਨੇ ਪੈਦਾ ਆਪਦੇ ਚ ਬੋਲਣ ਦੀ ਤੇ ਲਿਖਣ ਦੀ ਕਲਾ ਪੈਦਾ ਕਰ ਰੱਖੀ ਹੈ।
ਹੂੰ ਜੀ।
ਹੋਰ ਇਦੋਂ ਵੱਧ ਇਹ ਕੋਈ ਗੱਲ ਹੀ ਨਹੀਂ ਹੈਗੀ ਵੀ ਹਾਂ ਇਹਦਾ ਕੋਈ ਸਾਰਥਕ ਅਰਥ ਨਿਕਲਦਾ ਹੋਵੇ ਜਾਂ ਕੋਈ ਇਹਦੇ ਨਾਲ ਚੀਜ਼ ਬਣਦੀ ਹੋਵੇ, ਇਹ ਨਹੀਂ ਹੁੰਦੀ।
ਹੂੰ ਜੀ।
ਜੋ ਕੁਦਰਤ ਨੇ ਕਰਿਆ ਇੱਕੋ ਵਾਰੀ ਬਣਾਤਾ, ਕੀਤਾ ਪਸਾਓ ਇੱਕੋ ਖਪਾਓ, ਉਸ ਦੇ ਵਿੱਚ ਕੋਈ ਤਬਦੀਲੀ ਨਹੀਂ ਹੋ ਸਕਦੀ।
ਵਾਹ ਜੀ।
ਹਜ਼ਾਰਾਂ ਕਰੋੜਾਂ ਸਾਲਾਂ ਤੋਂ ਅਸੀਂ ਉਹੀ ਰੂਪ ਦੇਖ ਰਹੇ ਹਾਂ, ਕੋਈ ਇਸ ਨੂੰ ਬਦਲ ਨਹੀਂ ਸਕਿਆ ਅੱਜ ਤੱਕ।
ਜੀ। ਜੀ। ਸੋ ਜਿਹੜਾ ਆਪਣੇ ਗੁਰੂ ਸਾਹਿਬਾਨਾਂ ਦੇ ਨਾਲ ਵੀ ਕਹਾਣੀਆਂ ਜਿਹੜੀਆਂ ਜੋੜੀਆਂ ਹੋਈਆਂ ਨੇ, ਸਾਖੀਆਂ ਜੋੜੀਆਂ ਹੋਈਆਂ ਨੇ, ਚਮਤਕਾਰ ਜੋੜੇ ਗਏ ਨੇ ਜੀ।
ਹਾਂ, ਇਹ ਜਿਹੜਾ ਸਾਖੀਆਂ ਜਾਂ ਚਮਤਕਾਰ ਹੈ, ਕਰਾਮਾਤਾਂ ਨੇ, ਐਂ ਤਾਂ ਜੋਗੀਆਂ ਨੇ, ਸਿੱਧਾਂ ਨੇ ਸਵਾਲ ਵੀ ਕਰਿਆ ਸੀ ਗੁਰੂ ਨਾਨਕ ਦੇਵ ਜੀ ਨੂੰ ਵੀ ਤੂੰ ਸਾਡੇ ਕੋਲੇ ਪਹਾੜੀ ਤੇ ਕਿਸ ਕਰਾਮਾਤ ਨਾਲ ਆ ਗਿਆ?
ਹਾਂਜੀ। ਹਾਂਜੀ। ਹਾਂਜੀ।
ਬਾਬਾ ਕਹਿੰਦਾ ਇੱਕ ਸੱਚੇ ਨਾਮ ਤੋਂ ਬਿਨਾਂ ਮੇਰੇ ਕੋਲੇ ਕਰਾਮਾਤ ਹੋ ਰਹੀ ਕੋਈ ਨਹੀਂ ਇਸ ਸੰਸਾਰ ਤੇ।
ਹੂੰ ਹੂੰ
ਸੱਚ ਕਰਾਮਾਤ ਹੈ, ਉਸ ਜਿਹੜਾ ਸੱਚ ਨੇ ਦ੍ਰਿੜ ਕਰ ਲਿਆ ਉਹੀ ਕਰਾਮਾਤ, ਉਹੀ ਕਿਰਪਾ ਹੋ ਜਾਂਦੀ ਹੈ ਉਹਦੀ, ਉਹ ਹੋ ਜਾਂਦਾ।
ਹੂੰ
ਤੇ ਇਹ ਜਿਹੜਾ ਹੈਗਾ ਅੱਗੇ ਸਾਰਾ ਦ੍ਰਿਸ਼ਟਾਂਤ ਹੈ ਜਿਹੜੀਆਂ ਸਾਖੀਆਂ ਦਾ, ਉਹ ਆਪਣੇ ਗੁਰੂ ਨੂੰ ਉਪਮਾ ਦੇ ਰੂਪ ਦੇ ਵਿੱਚ ਲਿਖਣ ਦੇ ਵਾਸਤੇ ਕੀਤੀਆਂ ਹੋਈਆਂ ਨੇ ਵੀ ਉਹਨਾਂ ਦੀ ਉਪਮਾ ਹੋ ਜੇ ਸੰਸਾਰ ਤੇ।
ਜੀ।
ਅਲੰਕਾਰ ਵੀ ਉਸੇ ਨੂੰ ਹੀ ਕਹਿੰਦੇ ਨੇ, ਉਪਮਾ ਨੂੰ ਹੀ ਕਹਿੰਦੇ ਨੇ।
ਹੂੰ
ਉਪਮਾ ਕਰੀ ਜਾਣੀ, ਉਪਮਾ ਕਰ ਕਰਕੇ ਵਡਿਆਈ ਕਰੀ ਜਾਣੀ। ਹੁਣ ਜਿੰਨੇ ਵੇਦ ਨੇ, ਵੇਦਾਂ ਦੇ ਵਿੱਚੋਂ ਅਸਲੀ ਸ਼ਬਦ ਖੋਜੇ ਨਹੀਂ ਗਏ, ਲੇਕਿਨ ਪੁਰਾਣਾਂ ਦੇ ਵਿੱਚ ਜਾ ਕੇ ਉਹਨਾਂ ਨੇ ਉਹਨਾਂ ਦੀ ਉਪਮਾ ਕਰਤੀ, ਉਪਮਾ ਕਰਕੇ ਉਹਨਾਂ ਨੂੰ ਵਡਿਆਈ ਦੇਤੀ ਔਰ ਉਹਨਾਂ ਨੂੰ ਇੱਕ ਕਿਸਮ ਦੇ ਚਮਤਕਾਰੀ ਬਣਾ ਕੇ ਪੇਸ਼ ਕਰਤਾ।
ਹਾਂਜੀ। ਹਾਂਜੀ। ਜੀ। ਹੂੰ ਜੀ।
ਇਹੋ ਹੀ ਹਾਲ ਸਾਡੇ ਸਿੱਖਾਂ ਨੇ ਕੀਤਾ।
ਹੂੰ
ਗੁਰੂਆਂ ਤੋਂ ਬਾਅਦ ਦੇ ਵਿੱਚ ਜਿੰਨੇ ਵੀ ਲੇਖਕ ਹੋਏ ਨੇ, ਸਾਰਿਆਂ ਨੇ ਗੁਰੂਆਂ ਨੂੰ ਚਮਕਾਉਣ ਦੀ ਖਾਤਰ ਇਹੋ ਜਿਹੀਆਂ ਚੀਜ਼ਾਂ ਉਹਨਾਂ ਨੇ ਲਿਖਤੀਆਂ।
ਹਾਂਜੀ। ਜੀ।
ਜੇ ਇਹ ਚੀਜ਼ਾਂ ਹੁੰਦੀਆਂ ਤਾਂ ਗੁਰੂ ਗੁਰੂ ਗ੍ਰੰਥ ਸਾਹਿਬ ਜੀ 'ਚ ਲਿਖ ਦਿੰਦੇ, ਉਹ ਕਿਉਂ ਛੱਡਦੇ?
ਹੂੰ ਹੂੰ
ਜਦੋਂ ਉਹ ਬਾਬਰ ਨੂੰ ਵੀ ਕਹਿ ਸਕਦੇ ਨੇ ਬਾਬਰ ਜਾਬਰ, ਏਤੀ ਮਾਰ ਪਈ ਕੁਰਲਾਣਾ ਤੈਂ ਕੀ ਦਰਦ ਨਾ ਆਇਆ, ਫਿਰ ਉਹ ਇਹਨਾਂ ਬਾਰੇ ਨਾ ਕੁਛ ਵੀ ਲਿਖਦੇ।
ਹਾਂਜੀ। Thank you. ਬਿਲਕੁਲ। ਹੂੰ
ਜੇ ਤਾਂ ਅਸੀਂ ਨੇ ਕੋਈ ਚੀਜ਼ ਖੋਜਣੀ ਹੈ ਤਾਂ ਸਾਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਡੁੱਬਣਾ ਪਊਗਾ।
ਹਾਂਜੀ। ਜੀ ਜੀ।
ਆਪਾਂ ਕੀ ਕਰਦੇ ਹਾਂ, ਨੱਕ ਫੜ ਕੇ ਡੁਬਕੀ ਲਾ ਲੈਂਦੇ ਹਾਂ, ਜਦੋਂ ਮਰਨ ਦੀ ਨੀਤ ਆਪਣੀ ਆਉਂਦੀ ਉਹਦੀ ਬਾਹਰ ਨਿਕਲੇ ਆਉਂਦੇ ਹਾਂ। ਜਿਹੜੇ ਹੀਰੇ ਜਵਾਹਰਾਤ ਨੇ ਉਹ ਤਾਂ ਅੰਦਰ ਡੁੱਬੇ ਤੋਂ ਹੀ ਮਿਲਣਗੇ, ਅੰਦਰ ਖੋਜੇ ਤੋਂ ਮਿਲਣਗੇ।
ਜੀ ਬਿਲਕੁਲ ਜੀ। ਬਿਲਕੁਲ ਜੀ।
ਸਾਡੇ ਵਾਲਿਆਂ ਨੇ ਕੀ ਕੀਤਾ ਹੋਇਆ ਹੁਣ, ਸਿੱਖਾਂ ਨੇ ਜਾਂ ਕੋਈ ਵੀ ਪ੍ਰਚਾਰਕ ਲਾ ਲਓ, ਉਹਨਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਇੱਕ ਕਮਾਈ ਦਾ ਸਾਧਨ ਬਣਾ ਲਿਆ।
ਜ਼ਿਆਦਾਤਰ ਹੈ ਜੀ।
ਇਦੋਂ ਵੱਧ ਹੋਰ ਕੁਛ ਨਹੀਂ ਹੈਗਾ ਉਹਨਾਂ ਦੇ ਪੱਲੇ।
ਹਾਂਜੀ।
ਉਹ ਇਹੀ ਕਰ ਕਰਕੇ ਦਸਾਉਂਦੇ ਨੇ ਤੇ ਆਪਣੇ ਆਪ ਨੂੰ ਮੱਥੇ ਟਿਕਾਉਂਦੇ ਨੇ, ਹੋਰ ਗੱਲ ਕੁਛ ਨਹੀਂ।
ਹੂੰ ਪਰ ਗੁਰੂ ਸਾਹਿਬਾਨਾਂ ਦੇ ਜੀਵਨ ਨਾਲ ਜਾਂ ਉਹਨਾਂ ਦੀ ਬਾਣੀ ਦੇ ਵਿੱਚ ਇਸ ਚੀਜ਼ ਨੂੰ ਕੋਈ ਥਾਂ ਨਹੀਂ।
ਇਸ ਦੀ ਕੋਈ ਥਾਂ ਨਹੀਂ ਹੈ। ਸਾਰੇ ਗੁਰੂ ਗ੍ਰੰਥ ਸਾਹਿਬ ਜੀ 'ਚ ਤੁਹਾਨੂੰ ਦੱਸਿਆ ਵੀ ਦੋ ਵਾਰੀ ਚਮਤਕਾਰ ਦਾ ਨਾਮ ਆਇਆ, ਉਹ ਵੀ ਪਰਮਾਤਮਾ ਦੇ ਉਸ ਤੇ ਕੁਦਰਤ ਦੇ ਕਰਿਸ਼ਮਿਆਂ ਤੇ ਆਇਆ ਵੀ ਭਾਈ ਇਹ ਚਮਤਕਾਰ ਨੇ, ਹੋਰ ਕੋਈ ਚਮਤਕਾਰ ਨਹੀਂ ਹੈ।
ਹੂੰ ਹੂੰ ਬਿਲਕੁਲ ਜੀ।
ਇਹ ਜਿੰਨੇ ਵੀ ਅਸੀਂ ਬਣੇ ਹੋਏ ਆ ਸਾਰੇ ਚਮਕਦਾਰ ਬਣੇ ਹੋਏ ਆ, ਸਾਡੇ ਕੋਲੇ ਹੈ ਕੁਛ ਨਹੀਂ ਹੈ ਜੀ।
ਹਾਂਜੀ <laughs> ਜੀ।
ਉਹ ਸਾਡੀ ਚਮਕ ਹੀ ਚਮਕ ਦੂਰ ਤੱਕ ਚਲੀ ਜਾਂਦੀ ਹੈ, ਬਸ ਉਹ ਕਿੱਤਾ ਚਮਕ ਪੈਂਦਾ, ਜਿਵੇਂ ਕਹਿੰਦੇ ਨੇ ਕਿੱਤਾ ਚਮਕ ਪਿਆ, ਉਹ ਚੀਜ਼ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ,
ਸੋ ਇਹ ਵੀ ਹੈ ਨਾ ਬਾਬਾ ਜੀ, ਜੇ ਦੇਖਿਆ ਜਾਵੇ ਸਾਡੇ, ਜਿਵੇਂ ਤੁਸੀਂ ਕਿਹਾ, ਬਾਕੀ ਦੁਨੀਆ ਦੀ ਗੱਲ ਛੱਡੋ, ਜਿਹੜੇ ਗੁਰੂ ਨਾਲ ਜੁੜੇ ਹੋਏ ਨੇ, ਗੁਰੂ ਦੇ ਸਿੱਖ ਨੇ, ਉਹ ਵੀ ਇਹ ਗੱਲਾਂ ਨੂੰ ਜ਼ਿਆਦਾ ਤਰਜੀਹ ਵੀ ਦਿੰਦੇ ਨੇ ਔਰ ਲੋਕਾਂ ਦੇ ਵਿੱਚ ਫੈਲਾਉਂਦੇ ਵੀ ਜ਼ਿਆਦਾ ਨੇ। ਬੇਸ਼ੱਕ ਉਹਨਾਂ ਨੇ ਅੰਮ੍ਰਿਤ ਛਕਿਆ ਹੋਊਗਾ, ਪਰ ਫਿਰ ਵੀ ਕਹਿਣਗੇ ਵੀ ਅਸੀਂ ਫਲਾਣੇ ਥਾਂ ਤੇ ਗਏ ਜਾਂ ਉੱਥੇ ਚੌਂਕੀ ਭਰੀ ਜਾਂ ਅਸੀਂ ਉੱਥੇ ਥੌਲੇ ਪਵਾਏ ਜਾਂ ਜੋ ਵੀ ਹੈਗਾ ਵੀ ਉੱਥੋਂ ਸਾਡੇ ਨਾਲ ਚਮਤਕਾਰ ਕਰਾਮਾਤ ਹੋਈ ਹੈ, ਵੀ ਅਸੀਂ ਤਾਂ ਠੀਕ ਹੋ ਗਏ।
ਇਹ ਵੀ ਮਤਲਬ ਜਿਹੜਾ ਹੈਗਾ ਇੱਕ ਕਿਸਮ ਦਾ ਮਾਨਸਿਕ ਰੋਗ ਹੈ, ਹੋਰ ਇਸ ਤੋਂ ਵੱਧ ਇਹ ਕੋਈ ਗੱਲ ਨਹੀਂ ਹੈਗੀ ਵੀ ਅਸੀਂ ਨੇ ਚੌਂਕੀ ਭਰੀ ਜੀ ਉੱਥੇ ਆਹ ਕੁਛ ਹੋ ਗਿਆ।
ਜੀ। ਹੂੰ
ਮੇਰੇ ਨਾਲ ਖੁਦ ਨਾਲ ਅਸੀਂ ਜਦੋਂ ਪੜ੍ਹਦੇ ਹੁੰਦੇ ਸੀ, ਮੈਂ MA ਦੇ ਪੇਪਰ ਦੇਣ ਗਿਆ, ਸਾਡਾ ਪ੍ਰੋਫੈਸਰ ਕਹਿਣ ਲੱਗਿਆ ਚੱਲ ਅੱਜ ਤੈਨੂੰ ਕਹਿੰਦਾ ਇੱਕ ਬਹੁਤ ਵਧੀਆ ਮੈਂ ਜਗ੍ਹਾ ਦਿਖਾ ਕੇ ਲਿਆਉਣਾ।
ਹਾਂਜੀ ਹਾਂਜੀ
ਉਹ ਇੱਕ ਥਾਂ 'ਤੇ ਅਸੀਂ ਪਿੰਡ 'ਚ ਚਲੇ ਗਏ, ਉੱਥੇ ਉਹਨੇ ਬਾਬੇ ਨੇ ਚਿੱਟੇ ਕੱਪੜੇ ਪਾਏ ਹੋਏ, ਪੱਗ ਉਸਨੇ ਲਾਹਤੀ, ਵਾਲ ਖੋਲ੍ਹ ਲਏ, ਜਿੰਨੀ ਸੰਗਤ ਗਈ ਉਹ ਉਹਨੂੰ ਲਾਈਨ 'ਚ ਬਿਠਾ ਲਿਆ।
ਹਾਂਜੀ
ਜਿਹੜੇ ਕਹਿੰਦਾ ਚੌਂਕੀਆਂ ਭਰਨ ਆਏ ਨੇ ਉਹ ਇੱਧਰ ਬੈਠ ਜਾਓ, ਉਹ ਲਾਈਨ 'ਚ ਬਿਠਾ ਕੇ ਜਨਾਨੀਆਂ ਦੀਆਂ ਚੁੰਨੀਆਂ ਲਾਹਤੀਆਂ, ਬੰਦਿਆਂ ਦੀਆਂ ਪੱਗਾਂ ਲਾਹਤੀਆਂ, ਉਹਨਾਂ ਦੇ ਸਿਰ ਖੋਲ੍ਹ ਤੇ ਉਹਨਾਂ ਨੂੰ ਕਹਿੰਦਾ ਸਿਰ ਫੜ ਕੇ ਇਸ ਤਰ੍ਹਾਂ ਐਂ ਹਿਲਾ ਦਿਆ ਕਰਨ, ਉਹ ਸਿਰ ਮਾਰਨ ਲੱਗ ਜਾ ਕਰਨ।
ਹਾਂਜੀ ਹਾਂਜੀ ਹੂੰ
ਜਦੋਂ ਮਾੜਾ ਜਿਹਾ ਢਿੱਲੇ ਪਿਆ ਕਰਨ ਫਿਰ ਕਹਿ ਦਿਆ ਕਰੇ ਹੋਰ ਤੇਜ਼, ਹੋਰ ਤੇਜ਼, ਉਹ ਸਿਰ ਮਾਰੀ ਜਾਇਆ ਕਰਨ। ਫਿਰ ਉਹਨਾਂ ਨੂੰ ਗਲਾਸ 'ਚ ਕੁਛ ਪਿਆਇਆ, ਪਿਆ ਕੇ ਤਾਂ ਉਹ ਕਹਿੰਦਾ ਵੀ ਦੇਖੋ ਇਹਦਾ ਜਿਹੜਾ ਕੋਈ ਇਹ 'ਤੇ ਅਸਰ ਕਰਦੀ ਸੀ ਚੀਜ਼, ਵੀ ਉਹ ਇਹ ਚੌਂਕੀਆਂ ਇਹਦੀਆਂ ਪੂਰੀਆਂ ਹੋ ਗਈਆਂ, ਉਹ ਨਿਕਲ ਗਈ ਕਿ ਨਾ।
ਹੂੰ
ਉਹ ਫਿਰ ਉਹ ਥਾਲੀ ਮੂਹਰੇ ਕਰ ਦਿੰਦੇ, ਉਹਨੂੰ ਕਹਿੰਦੇ ਥੁੱਕ, ਉਹ ਲਾਲ ਜਿਹਾ ਥੁੱਕ ਨਿਕਲ ਆਉਂਦਾ, ਉਹ ਕਹਿੰਦੇ ਜੀ ਉਹ ਤਾਂ ਛੱਡ ਕੇ ਚਲੀ ਗਈ।
ਹਾਂਜੀ
ਜਿਹੜੇ ਤੋਂ ਕੋਈ ਉਹ ਹੁੰਦਾ ਉਹਨੂੰ ਕਹਿੰਦਾ ਤੂੰ ਅਗਲੀ ਚੌਂਕੀ ਆਈ ਬਈ, ਤੂੰ ਫਲਾਣੀ ਚੌਂਕੀ ਆਈ ਬਈ।
ਜੀ
ਉਹ ਸਾਰਾ ਖੇਡ ਖੇਡਦਾ ਰਿਹਾ ਜੀ।
ਹਾਂਜੀ
ਉਹ ਫੇਰ ਕੀ ਜਿਹੜੀ ਸੰਗਤ ਬੈਠੀ ਸੀਗੀ ਉਹਨਾਂ ਨੂੰ ਦੱਸਣ ਲੱਗ ਗਿਆ, ਹਾਂ ਵੀ ਪੁੱਛੋ ਕੁਛ ਜਿਹੜੇ ਨੇ ਪੁੱਛਣਾ।
ਹਾਂਜੀ
ਤਾਂ ਉਹ ਜਿਹੜਾ ਮੇਰਾ ਦੋਸਤ ਸੀ ਪ੍ਰੋਫੈਸਰ ਸਾਹਿਬ, ਸਾਡੇ ਪ੍ਰੋਫੈਸਰ ਹੁੰਦੇ ਸੀ, ਵੈਸੇ ਤਾਂ ਦੋਸਤ ਬਣਿਆ ਹੋਇਆ ਸੀ ਉਹ, ਤਾਂ ਉਹ ਉਹਦੇ ਬਾਰੇ ਦੱਸਣ ਲੱਗ ਗਿਆ।
ਹਾਂਜੀ
ਉਹ ਵੀ ਹਾਂ ਹੂੰ ਜੇ ਕਰੀ ਗਿਆ, ਮੈਨੂੰ ਕਹਿੰਦਾ ਤੂੰ ਵੀ ਪੁੱਛ ਲੈ।
ਹਾਂਜੀ
ਮੈਂ ਕਿਹਾ ਨਾਂ ਦੱਸ ਕੇ ਨਹੀਂ ਮੈਂ ਪੁੱਛਦਾ ਕੁਛ ਵੀ, ਆਵਾਜ਼ ਆਪ ਮਾਰੇ ਵੀ ਜਿਹੜਾ ਕੋਈ ਭਾਈ ਉੱਥੋਂ ਆਇਆ ਅਮਰੀਕ ਸਿੰਘ ਦੂਰੋਂ ਆਇਆ, ਜੇ ਕੋਈ ਉਹਦੇ ਕੋਲੇ ਸਵਾਲ ਹੈ ਉਹ ਪੁੱਛੇ।
ਹਾਂਜੀ ਹੂੰ
ਜੇ ਉਸ ਨੂੰ ਇੰਨੀ ਗਿਆਤਾ ਹੈ, ਉਹ ਬ੍ਰਹਮ ਗਿਆਨੀ ਕਹਾਉਂਦਾ, ਬ੍ਰਹਿਮੰਡ ਦੀ ਸੋਚ ਉਹਦੇ ਕੋਲੇ ਹੈਗੀ ਹੈ ਵੀ ਸਾਡੇ ਮੇਰੇ ਕੋਲੇ ਆਏ ਨੇ ਜਿਹੜੇ ਸਾਰਿਆਂ ਨੂੰ ਮੈਂ ਦੱਸ ਸਕਦਾ, ਉਹ ਮੇਰਾ ਨਾਂ ਲੈ ਕੇ ਬੋਲ ਮਾਰੇ।
ਹਾਂਜੀ।
ਉਹਨੇ ਫਿਰ ਮੇਰੇ ਕੂਹਣੀਆਂ ਮਾਰਨੀਆਂ ਸ਼ੁਰੂ ਕੀਤੀਆਂ ਵੀ ਤੂੰ ਚੁੱਪ ਕਰ, ਸੰਗਤ ਬੈਠੀ ਹੈ ਤੇਰੇ ਮਗਰ ਪੈ ਜੂਗੀ।
ਜੀ।
ਸੋ ਇਹ ਗੱਲਾਂ ਨੇ, ਕਈ ਲੋਕ ਨਾ ਜੀ ਮਾਨਸਿਕ ਤੌਰ ਤੇ ਕਮਜ਼ੋਰ ਹੁੰਦੇ ਨੇ, ਉਹਨਾਂ ਦੇ ਅੰਦਰ ਡਰ ਪੈਦਾ ਹੋਇਆ ਹੈ।
ਹੂੰ। ਹੂੰ।
ਜਿੰਨਾ ਚਿਰ ਉਹ ਡਰ ਨਹੀਂ ਦੂਰ ਕਰਦੇ, ਬਾਬਾ ਜੀ ਨੇ ਐਵੇਂ ਥੋੜ੍ਹਾ ਕਿਹਾ ਵੀ ਨਿਰਭਉ ਹੋ ਜਾਓ ਭਾਈ।
ਬਿਲਕੁਲ।
ਜਿੰਨਾ ਚਿਰ ਤੁਸੀਂ ਭੈ ਦੇ ਅਧੀਨ ਹੋ, ਓਨਾ ਚਿਰ ਇਹ ਸਮਝ ਲਓ ਵੀ ਤੁਸੀਂ ਹਰੇਕ ਦੇ ਅਧੀਨ ਹੋ।
ਹੂੰ। ਜੀ ਬਿਲਕੁਲ ਜੀ, ਮਤਲਬ ਖੋਜਿਆ ਨਹੀਂ ਉਹਨਾਂ ਨੇ, ਹੈ ਨਾ ਜੀ?
ਖੋਜਿਆ ਨਹੀਂ। ਹੁਣ ਭਗਤ ਕਬੀਰ ਜੀ ਥੇ, ਜੇ ਉਹ ਭੈ ਅਧੀਨ ਹੁੰਦੇ ਤਾਂ ਉਹ ਸਾਰਾ ਕੁਛ ਹੀ ਮੰਨੀ ਜਾਂਦੇ।
ਹਾਂਜੀ।
ਜਿਸ ਤਰ੍ਹਾਂ ਹੁਣ ਰਾਜਨੀਤਿਕ ਕਰਦੇ ਨੇ, ਦੂਸਰਿਆਂ ਨੂੰ ਡਰਾਈ ਜਾਂਦੇ ਨੇ, ਉਹਨਾਂ ਤੋਂ ਝੂਠੀਆਂ ਗਵਾਹੀਆਂ ਦਵਾਈ ਜਾਂਦੇ ਨੇ, ਫਿਰ ਤਾਂ ਭਗਤ ਜੀ ਵੀ ਕਹਿ ਦਿੰਦੇ ਵੀ ਹਾਂ ਜਿਹੜਾ ਕੁਛ ਹੋ ਰਿਹਾ ਜੀ ਬਿਲਕੁਲ ਸੱਚਾ ਹੋ ਰਿਹਾ।
ਹਾਂਜੀ।
ਉਹ ਨਾਮਦੇਵ ਜੀ ਨੂੰ ਕਿਹਾ ਵੀ ਤੂੰ ਮਰੀ ਹੋਈ ਗਾਂ ਨੂੰ ਜਿਉਂਦੀ ਕਰ ਦੇ, ਤਾਂ ਉਹ ਵੀ ਕਹਿ ਦਿੰਦੇ ਵੀ ਹਾਂ ਮੈਂ ਕਰ ਸਕਦਾ ਜੀ।
ਹਾਂਜੀ।
ਜੇ ਉਹ ਡਰ ਜਾਂਦੇ, ਉਹ ਡਰੇ ਨਹੀਂ ਹੈਗੇ, ਉਹਨਾਂ ਨੇ ਜਵਾਬ ਦਿੱਤਾ ਵੀ ਇਹ ਚੀਜ਼ ਹੋ ਹੀ ਨਹੀਂ ਸਕਦੀ, ਇਹ ਤਾਂ ਉਹਦੀ ਕਿਰਪਾ ਹੈ, ਜਿਵੇਂ ਹੁੰਦੀ ਹੈ ਹੁੰਦੀ ਹੈ, ਸੋ ਕੁਦਰਤੀ ਗੱਲ ਹੈ।
ਹੋ ਹੀ ਨਹੀਂ ਸਕਦੀ। ਹਾਂ, ਕੁਦਰਤੀ ਹੈ ਜੀ।
ਸੋ ਇਸ ਤਰ੍ਹਾਂ ਹੁਣ ਤਰਲੋਚਨ ਭਗਤ ਹੋਇਆ, ਨਾਮੇ ਨੂੰ ਕਹਿੰਦਾ ਤੈਂ ਤਾਂ ਕਹਿੰਦਾ ਨਾਮ ਜਪਣਾ ਹੀ ਛੱਡ ਰੱਖਿਆ, ਤੂੰ ਤਾਂ ਮਾਇਆ ਦੇ ਮੋਹ 'ਚ ਫਸ ਗਿਆ।
ਹੂੰ। ਹਾਂਜੀ।
ਨਾਮਦੇਵ ਜੀ ਕਹਿੰਦੇ ਵੀ ਤੂੰ ਇਹ ਕਹਿੰਦਾ ਵੀ ਮਾਇਆ ਦੇ ਮੋਹ 'ਚ ਫਸ ਗਿਆ, ਵੀ ਪਰਮਾਤਮਾ ਨਾਲ ਤਾਂ ਚਿੱਤ ਜੋੜਨਾ, ਹੱਥ ਪਾਓ ਕਰ ਕਰਮਸਾਲ ਤਿਸ ਨੂੰ ਚਿੱਤ ਵਿੱਚ ਰੱਖ, ਉਹਨੂੰ ਆਪਦੇ ਚਿੱਤ 'ਚ ਰੱਖ, ਹੱਥਾਂ ਨਾਲ ਤਾਂ ਕੰਮ ਕਰ, ਤਾਂ ਹੀ ਕੁਛ ਬਣੂਗਾ, ਤਾਂ ਹੀ ਉਹ ਕਰਾਮਾਤ ਬਣੂਗੀ।
ਹੂੰ। ਕੰਮ ਕਰਨਾ ਜੀ। ਬਿਲਕੁਲ ਜੀ। ਹਾਂਜੀ।
ਜਿਹੜੀ ਚੀਜ਼ ਤੂੰ ਪੈਦਾ ਕਰੇਂਗਾ ਉਹ ਫੇਰ ਹੀ ਕਰਾਮਾਤ ਬਣੂਗੀ, ਫੇਰ ਹੀ ਉਹ ਚਮਕਦਾਰ ਹੋਊਗੀ।
ਬਿਲਕੁਲ ਜੀ। ਬਿਲਕੁਲ ਜੀ।
ਹੁਣ ਤੁਸੀਂ ਨੇ ਤਾਂ ਦੇਖਿਆ ਆਪਣਾ ਬਾਗ, ਹਰੇਕ ਕੋਈ ਕਹਿੰਦਾ ਸੀ ਵੀ ਇਹ ਕਿਵੇਂ ਲਾਇਆ ਹੈ ਜੀ, ਇਹ ਤਾਂ ਚਮਤਕਾਰ ਹੀ ਹੋ ਗਿਆ ਜੀ।
ਹਾਂਜੀ। ਕਿਵੇਂ ਲਾਇਆ ਜੀ? ਬਿਲਕੁਲ। ਬਿਲਕੁਲ ਜੀ।
ਯੂਨੀਵਰਸਿਟੀ ਵਾਲੇ ਵੀ ਆ ਕੇ ਕਹਿੰਦੇ, ਉਹ ਵੀ ਜਵਾਬ ਦੇ ਗਏ ਸੀ।
ਉਹ ਵੀ ਜਵਾਬ ਦੇ ਗਏ ਸੀ ਪਹਿਲਾਂ ਜੀ। ਹੂੰ।
ਲੇਕਿਨ ਜਦੋਂ ਉਹ ਸਾਰਾ ਚਮਕਣ ਲੱਗ ਗਿਆ, ਉਹਦੇ ਨਾਲ ਹੀ ਮੇਰਾ ਮੁੱਖ ਉੱਜਲ ਹੋ ਗਿਆ
ਹੂੰ। ਬਿਲਕੁਲ ਜੀ।
ਹੈ ਜੀ, ਅੰਬਾਂ ਦਾ ਬਾਗ ਲਾਤਾ।
ਵੀ ਇਸ ਇਲਾਕੇ ਦੇ ਵਿੱਚ ਅੰਬਾਂ ਦਾ ਬਾਗ ਹੋ ਗਿਆ ਜੀ। ਹੂੰ।
ਸੋ ਇਹ ਜਿਹੜੀ ਮਿਹਨਤ ਹੈ ਨਾ ਜੀ, ਮੁਸ਼ੱਕਤ ਹੈ, ਅਸਲ ਦੇ ਵਿੱਚ ਇਹੀ ਆਪਾਂ ਚੀਜ਼ਾਂ ਨਾਲ ਕਰਕੇ ਜੋ ਵੀ ਚੀਜ਼ਾਂ ਆਪਾਂ ਕਰਦੇ ਹਾਂ, ਮੁਸ਼ੱਕਤ ਹੀ ਉਹਨਾਂ ਨੂੰ ਚਮਕਾਉਂਦੀ ਹੈ, ਮੁਸ਼ੱਕਤ ਹੀ ਆਪਣਾ ਜਿਹੜਾ ਰੰਗ ਰੂਪ ਹੈ ਉਹ ਨਿਖੇੜਦੀ ਹੈ, ਆਪਣਾ ਨਾਂ ਆਪਣੇ ਨਾਂ ਨੂੰ ਚਮਕਾਉਂਦੀ ਹੈ।
ਹਾਂਜੀ।
ਸੋ ਜੇ ਚਮਕਦਾਰ ਬਣਨਾ ਨਾ ਤਾਂ ਚਮਤਕਾਰਾਂ ਨੂੰ ਛੱਡੋ, ਮਿਹਨਤ 'ਤੇ ਆ ਜਾਓ।
ਹਾਂਜੀ। ਮਿਹਨਤ ਤੇ ਆ ਜੀ।
ਹਾਂਜੀ ਹਾਂ, ਜਿੰਨਾ ਚਿਰ ਮਿਹਨਤ ਨਹੀਂ ਕਰਦੇ ਉਨਾ ਚਿਰ ਚਮਕਦਾਰ ਨਹੀਂ ਹੋ ਸਕਦਾ।
ਬਿਲਕੁਲ ਜੀ, ਬਿਲਕੁਲ। ਚਮਤਕਾਰ, ਬਿਲਕੁਲ ਬਿਲਕੁਲ। ਨਾ ਹੀ ਚਮਤਕਾਰ, ਮਿਹਨਤ ਤੋਂ ਵੱਡੀ ਚਮਤਕਾਰ ਨਹੀਂ ਕੋਈ ਜੀ।
ਆਹ ਚੀਜ਼ ਹੈ, ਮਿਹਨਤ ਤੋਂ ਵੱਡੀ ਚਮਤਕਾਰ ਕੋਈ ਨਹੀਂ ਹੈਗੀ।
ਬਿਲਕੁਲ ਜੀ, ਬਿਲਕੁਲ।
ਹਾਂਜੀ,
ਸੋ ਬਹੁਤ ਬਹੁਤ ਧੰਨਵਾਦ ਜੀ ਬਾਬਾ ਜੀ।
ਬਹੁਤ ਬਹੁਤ ਸ਼ੁਕਰੀਆ ਜੀ ਆਪ ਜੀ ਦਾ, ਬਹੁਤ ਧੰਨਵਾਦ ਜੀ।
ਜੀ। ਜੀ। ਸੋ ਦੋਸਤੋ, ਇਹ ਸਨ ਗਿਆਨੀ ਅਮਰੀਕ ਸਿੰਘ ਜੀ ਨੰਗਲਾ, ਜਿਨ੍ਹਾਂ ਦੀ ਕਾਫੀ ਖੋਜ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ, ਇਹਨਾਂ ਨੇ ਕਿਤਾਬਾਂ ਵੀ ਲਿਖੀਆਂ ਨੇ ਤੇ ਚਮਤਕਾਰ ਦੇ ਬਾਰੇ ਆਪਾਂ ਨੇ ਗੱਲਾਂ ਬਾਤਾਂ ਕਰਨੀਆਂ ਸੀ, ਕਰਾਮਾਤਾਂ ਬਾਰੇ। ਤੇ ਇਸ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸ਼ੇਅਰ ਲਾਜ਼ਮੀ ਕਰਨਾ, ਕਿਉਂਕਿ ਕਾਫੀ ਅਸੀਂ ਦੁਵਿਧਾ ਚੱਕਰਾਂ ਦੇ ਵਿੱਚ ਪਏ ਹੋਏ ਹਾਂ ਕਰਾਮਾਤਾਂ ਨੂੰ ਲੈ ਕੇ। ਕਿਸੇ ਨਾ ਕਿਸੇ ਦੇ, ਜਿਵੇਂ ਕਹਿੰਦੇ ਨੇ, ਇੱਕ ਸ਼ਬਦ ਬੰਦੇ ਦੀ ਜ਼ਿੰਦਗੀ ਬਦਲ ਦਿੰਦਾ ਹੈ, ਕਿਸੇ ਨਾ ਕਿਸੇ ਇਹ ਸੱਚ ਹੈ ਜਿਹੜਾ ਪੱਲੇ ਪਵੇ। ਸੋ ਅਗਲੀ ਵਾਰੀ ਆਪਾਂ ਕਿਸੇ ਹੋਰ ਵਿਸ਼ੇ ਤੇ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ।